ਖੰਨੇ ਪਸ਼ੂ ਮੰਡੀ ਤੇ ਅੱਜ ਫੇਰ ਮੀਂਹ ਦੀ ਬਾਰਿਸ਼ ਹੋਈ ਹੈਗੀ, ਕਰਤਾ ਮੰਦਾ ਹਾਲ ਮੀਂਹ ਨੇ। ਚੈੱਕ ਕਰੋ ਤੁਸੀਂ ਖੰਨੇ ਪਸ਼ੂ ਮੰਡੀ। ਸਵਾਗਤ ਆ ਦੋਸਤੋ ਅਠਾਈ ਤਰੀਕ ਨੂੰ ਲੱਗਣ ਵਾਲੀ ਖੰਨਾ ਪਸ਼ੂ ਮੰਡੀ ਤੇ। ਦੋਸਤੋ, ਇਹ ਮੰਡੀ ਮਹੀਨੇ ਦੇ ਵਿੱਚ ਤਿੰਨ ਵਾਰ ਲੱਗਦੀ ਆ। ਮਹੀਨੇ ਦੇ ਵਿੱਚ ਇੱਕ ਤਾਂ ਇਹ ਅੱਠ ਤਰੀਕ ਨੂੰ ਲੱਗਦੀ ਹੈ ਜੀ, ਇੱਕ ਲੱਗਦੀ ਹੈ ਇਹ ਪੰਦਰਾਂ ਤਰੀਕ ਨੂੰ ਤੇ ਇੱਕ ਲੱਗਦੀ ਹੈ ਜੀ ਇਹ ਅਠਾਈ ਤਰੀਕ ਨੂੰ। ਮਹੀਨੇ ਦੇ ਵਿੱਚ ਤਿੰਨ ਦਿਨ ਇਹ ਮੰਡੀ ਲੱਗਦੀ ਹੈ ਜੀ, ਖੰਨਾ ਪਸ਼ੂ ਮੰਡੀ। ਇੱਥੇ ਟੌਪ ਕਲਾਸ ਦੀਆਂ ਮੱਝਾਂ ਤੇ ਗਾਵਾਂ ਪਹੁੰਚਦੀਆਂ ਨੇ ਜੀ। ਬਹੁਤ ਵੱਡੀ ਮੰਡੀ ਹੈ ਜੀ ਇਹ, ਤੁਸੀਂ ਚੈੱਕ ਕਰ ਸਕਦੇ ਹੋਗੇ ਮਾਲ ਮੰਡੀ ਦੇ ਵਿੱਚ। ਤੇ ਆਪਾਂ ਤੁਹਾਨੂੰ ਮੰਡੀ ਦੇ ਹੀ ਟੌਪ ਦੀਆਂ ਮੱਝਾਂ ਦਿਖਾਵਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਿਓ ਜੀ ਤੇ ਲਾਈਕ ਜ਼ਰੂਰ ਕਰਿਓ ਵੀਡੀਓ ਨੂੰ। ਜਿਹੜੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਆਪਣੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ। ਵੀਡੀਓ ਕਰਵਾਉਣ ਲਈ ਤੁਸੀਂ ਆਪਣਾ ਨੰਬਰ ਨੋਟ ਕਰ ਸਕਦੇ ਹੋ, ਅਠਾਨਵੇਂ ਸੱਤ ਸੌ ਤਿਰਾਸੀ ਤੇਰਾਂ ਨੌ ਸੌ ਛਿਆਹਠ। ਲੈ ਦੋਸਤੋ, ਇੱਕ ਤੁਹਾਨੂੰ ਨਾ ਗੱਭਣ ਮੱਝ ਦਿਖਾਉਣੇ ਆ। ਦਿਨ ਬਾਕੀ ਰਹਿੰਦੇ ਆ ਇਹਦੇ, ਦਸ ਬਾਰਾਂ ਦਿਨ ਰਹਿੰਦੇ ਆ ਸੂਣ ਦੇ। ਡੇਢ ਲੱਖ ਰੁਪਈਆ ਬਾਈ ਇਹਦਾ ਮੁੱਲ ਕਰਦਾ ਹੈਗਾ। ਥਣ ਲੇਵੇ ਦੀ ਸਾਫ ਸੁਥਰੀ ਆ, ਚਾਰ ਇੱਕੋ ਜਿਹੇ ਥਣ ਦਿਖਾਉਂਦੀ ਹੈਗੀ। ਚੈੱਕ ਕਰੋ ਤੁਸੀਂ। ਦੋਸਤੋ, ਖੰਨਾ ਪਸ਼ੂ ਮੰਡੀ ਦੇ ਨਾਲ ਇੱਕ ਤੁਹਾਨੂੰ ਆਪਾਂ ਟੌਪ ਦੀ ਮੱਝ ਦਿਖਾਉਣੇ ਆ। ਤਾਜੀ ਸੂਈ ਆ, ਮੂੰਹ ਹੈਗੀ ਆ ਚਾਰ ਦੰਦ ਤੇ ਦੁੱਧ ਹੁਣ ਹੈਗਾ ਚੌਦਾਂ ਲੀਟਰ, ਬਿਲਕੁਲ ਰੈਡੀ ਤਿਆਰ। ਇੱਕ ਲੱਖ ਅੱਸੀ ਹਜ਼ਾਰ ਰੁਪਈਆ ਬਾਈ ਇਹਦਾ ਮੁੱਲ ਕਰਦੇ ਨੇਗੇ। ਪਿੱਛੇ ਹੈਗੀ ਆ ਕੱਟੀ, ਚਾਰ ਦਿਨਾਂ ਦੀ ਸੂਈ ਆ।
ਕਹੀ ਬਣ ਗਈ।
ਚੱਲ ਵੀ ਦੇਖੋ ਕਰਮ ਵਾਲੀ।
ਆ ਤਾਂ ਨਹੀਂ ਚੱਲਣੀ ਮਨੀ।
ਵੀ ਜਾਂਦੇ ਵੀ ਕਹਿੰਦਾ ਆ ਚੱਲ ਵੀ ਨਾਲ।
ਲਿਖਾਈ ਵੀ ਵੱਧ ਰਹੀ ਹੈ।
ਆ ਗੱਬਣ ਆ ਦੋਸਤੋ ਝੋਟੀ, ਭਲੂਣ ਸੂਣ ਵਾਲੀ ਹੈਗੀ, ਹਲੇ ਦਿਨ ਰਹਿੰਦੇ ਨੇ, ਹਫਤਾ ਰਹਿੰਦਾ ਹੈਗਾ।